ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਰਾਜੇ ਸਾਰੇ ਠੀਕ ਹੋਵੋਗੇ। ਜਿਵੇਂ ਤੁਹਾਨੂੰ ਪਤਾ, ਆਪਾਂ ਕਰ ਰਹੇ ਹਾਂ ਮਾਸਟਰ ਕੇਡਰ ਪੰਜਾਬੀ ਦੀ ਤਿਆਰੀ ਤੇ ਅੱਜ ਆਪਣਾ ਲੈਕਚਰ ਨੰਬਰ 19 ਆ, ਜਿਹਦੇ ਵਿੱਚ ਆਪਾਂ ਇਕਾਂਗੀਕਾਰ ਤੇ ਨਾਟਕਕਾਰ ਈਸ਼ਵਰ ਚੰਦਰ ਨੰਦਾ ਬਾਰੇ ਪੜ੍ਹਾਂਗੇ। ਠੀਕ ਹੈ ਰਾਜੇ, ਆਪਾਂ ਪਹਿਲਾਂ ਇਹਨਾਂ ਦੇ ਚਾਰ ਇਕਾਂਗੀਕਾਰਾਂ ਬਾਰੇ ਕਰ ਚੁੱਕੇ ਹਾਂ ਤੇ ਅੱਜ ਆਪਣਾ ਪੰਜਵਾਂ ਲਾਸਟ ਆ ਰਾਜੇ, ਪੰਜ ਇਕਾਂਗੀਕਾਰ ਆਪਣੇ। ਤੇ ਇਹਦੇ ਵਿੱਚ ਆਪਣੇ ਦੋ ਜਿਹੜੇ ਨਾਟਕਕਾਰ ਵੀ ਕੰਪਲੀਟ ਹੋ ਗਏ ਆ, ਇੱਕ ਬਲਵੰਤ ਗਾਰਗੀ ਤੇ ਇੱਕ ਈਸ਼ਵਰ ਚੰਦਰ ਨੰਦਾ, ਦੋ ਨਾਟਕਕਾਰ ਕੰਪਲੀਟ ਹੋ ਜਾਣਗੇ ਤੇ ਆਪਣੇ ਇੱਕ ਨਾਟਕਕਾਰ ਰਹਿ ਜਾਊਗਾ ਚਰਨਦਾਸ ਸਿੱਧੂ ਤੇ ਇੱਕ ਆਪਾਂ ਨਾਟਕ ਬਾਰੇ ਪੜ੍ਹਾਂਗੇ, ਉਹਦੇ ਬਾਰੇ ਰਹਿ ਜਾਊਗਾ। ਠੀਕ ਹੈ ਰਾਜੇ। ਰਾਜ ਵੀਡੀਓ ਨੂੰ ਅੱਗੇ ਵਧਾਉਣ ਤੋਂ ਪਹਿਲਾਂ ਵੱਧ ਤੋਂ ਵੱਧ ਲਾਈਕ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨੋਟੀਫਿਕੇਸ਼ਨ ਪਰ ਨੂੰ ਬਟਨ ਨੂੰ ਵੀ ਪ੍ਰੈਸ ਕਰ ਲਓ ਤਾਂ ਜੋ ਹਰ ਨੋਟੀਫਿਕੇਸ਼ਨ ਤੁਹਾਡੇ ਤਾਈਂ ਆ ਸਕੇ। ਹਾਂਜੀ ਰਾਜੇ, ਚਲੋ ਪੜ੍ਹਦੇ ਹਾਂ ਆਪਾਂ ਇਕਾਂਗੀ ਬਾਰੇ। ਹਾਂਜੀ ਰਾਜੇ, ਅੱਜ ਆਪਾਂ ਪੜ੍ਹਨਾ ਈਸ਼ਵਰ ਚੰਦਰ ਨੰਦਾ ਜਾਂ ਆਈ ਸੀ ਨੰਦਾ ਵੀ ਬੋਲਦੇ ਇਹਨੂੰ, ਇੱਕ ਨਾਟਕਕਾਰ ਵੀ ਇਹ ਤੇ ਇੱਕ ਇਕਾਂਗੀਕਾਰ ਵੀ। ਠੀਕ ਹੈ ਰਾਜੇ, ਇਹਨਾਂ ਦਾ ਜਨਮ ਕਦੋਂ ਹੋਇਆ? 30 ਸਤੰਬਰ 1892 ਨੂੰ ਪਿੰਡ ਗਾਂਧੀਆ, ਪਨਿਆੜਾ, ਜ਼ਿਲ੍ਹਾ ਗੁਰਦਾਸਪੁਰ। ਠੀਕ ਹੈ ਰਾਜੇ, ਇਹਨਾਂ ਦੇ ਪਿਤਾ ਜੀ ਦਾ ਕੀ ਨਾਮ ਸੀ? ਲਾਲਾ ਭਾਗਮਲ ਨੰਦਾ ਤੇ ਮਾਤਾ ਜੀ ਸੀਗੇ ਇਹਨਾਂ ਦੇ ਆਤਮਾ ਦੇਵੀ। ਤੇ ਇਹਨਾਂ ਦਾ ਦੇਹਾਂਤ ਕਦੋਂ ਹੋਇਆ ਰਾਜੇ? 3 ਸਤੰਬਰ 1965 ਈਸਵੀ ਨੂੰ। ਠੀਕ ਹੈ ਰਾਜੇ, ਪਿਤਾ ਜੀ ਦੀ ਮੌਤ ਤੋਂ ਬਾਅਦ ਇਹਨਾਂ ਨੇ ਬਹੁਤ ਜ਼ਿਆਦਾ ਗਰੀਬੀ ਦੇਖੀ, ਪਰ ਗਰੀਬੀ ਦੇ ਕਾਰਨ ਇਹਨਾਂ ਦੀ ਪੜ੍ਹਾਈ ਦੀ ਲਗਨ ਮੱਧਮ ਨਾ ਪਈ। ਮਤਲਬ ਕਹਿੰਦੇ ਜਦੋਂ ਇਹਨਾਂ ਦੇ ਪਿਤਾ ਜੀ ਦੀ ਡੈਥ ਹੋ ਗਈ ਸੀਗੀ, ਮੌਤ ਹੋ ਗਈ ਸੀ, ਉਦੋਂ ਇਹਨਾਂ 'ਤੇ ਬਹੁਤ ਜ਼ਿਆਦਾ ਗਰੀਬੀ ਆ ਗਈ ਸੀਗੀ। ਉਦੋਂ ਇਹ ਪੜ੍ਹਦੇ ਸੀ ਉਸ ਟਾਈਮ। ਇਹਨਾਂ ਨੇ ਗਰੀਬੀ ਤਾਂ ਬਹੁਤ ਦੇਖੀ, ਪਰ ਇਹਨਾਂ ਨੇ ਜਿਹੜੀ ਪੜ੍ਹਾਈ ਦੀ ਲਗਨ ਸੀ ਉਹਨੂੰ ਮੱਧਮ ਨਹੀਂ ਪੈਣ ਦਿੱਤੀ। ਪ੍ਰਾਇਮਰੀ ਸਿੱਖਿਆ 1905 ਈਸਵੀ 'ਚ ਇਹਨਾਂ ਨੇ ਜ਼ਿਲ੍ਹੇ 'ਚੋਂ ਪਹਿਲੇ ਸਥਾਨ 'ਤੇ ਆ ਕੇ ਪਾਸ ਕੀਤੀ ਸੀ। ਠੀਕ ਹੈ ਰਾਜੇ, ਉਸ ਤੋਂ ਬਾਅਦ ਇਹਨਾਂ ਨੇ ਬੀਏ ਭਾਈ ਦਿਆਲ ਸਿੰਘ ਕਾਲਜ ਲਾਹੌਰ ਤੋਂ ਕੀਤੀ। ਉਸ ਤੋਂ ਬਾਅਦ ਇਹਨਾਂ ਨੇ ਉਚੇਰੀ ਵਿੱਦਿਆ ਦੀ ਪ੍ਰਾਪਤੀ ਲਈ ਵਿਦੇਸ਼ ਚਲੇ ਗਏ। ਦਿਆਲ ਸਿੰਘ ਕਾਲਜ ਲਾਹੌਰ ਵਿਖੇ ਅੰਗਰੇਜ਼ੀ ਦੇ ਪ੍ਰੋਫੈਸਰ ਲੱਗੇ। ਠੀਕ ਹੈ ਰਾਜੇ, ਰੋਹਤਕ ਵਿੱਚ ਇਹਨਾਂ ਨੇ ਬਤੌਰ ਪ੍ਰਿੰਸੀਪਲ ਵਜੋਂ ਸੇਵਾ ਨਿਭਾਈ। ਹਾਂਜੀ ਰਾਜੇ, ਉਹਨਾਂ ਨੇ ਪਹਿਲਾਂ ਕੀ ਹੈ ਪ੍ਰਾਇਮਰੀ ਸਿੱਖਿਆ 1905 ਈਸਵੀ ਵਿੱਚ ਜ਼ਿਲ੍ਹੇ ਦੇ ਪਹਿਲੇ ਨੰਬਰ 'ਤੇ ਆ ਕੇ ਕੀਤੀ। ਠੀਕ ਹੈ ਰਾਜੇ, ਫਿਰ ਉਹਨਾਂ ਨੇ ਬੀਏ ਕੀਤੀ ਹੈ ਭਾਈ ਦਿਆਲ ਸਿੰਘ ਕਾਲਜ ਲਾਹੌਰ ਤੋਂ। ਫਿਰ ਉਹ ਮਤਲਬ ਕਿ ਉਚੇਰੀ ਵਿੱਦਿਆ ਦੀ ਪ੍ਰਾਪਤੀ ਲਈ ਕਿੱਥੇ? ਵਿਦੇਸ਼ ਚਲੇ ਗਏ। ਉਸ ਤੋਂ ਬਾਅਦ ਉੱਥੋਂ ਆ ਕੇ ਇਹ ਦਿਆਲ ਸਿੰਘ ਕਾਲਜ ਲਾਹੌਰ ਵਿੱਚ ਅੰਗਰੇਜ਼ੀ ਦੇ ਪ੍ਰੋਫੈਸਰ ਲੱਗੇ। ਠੀਕ ਹੈ ਰਾਜੇ, ਜਿਹੜੇ ਕਾਲਜ 'ਚ ਉਹਨਾਂ ਨੇ ਬੀਏ ਕੀਤੀ ਉਸੇ ਹੀ ਕਾਲਜ 'ਚ ਇਹ ਪ੍ਰੋਫੈਸਰ ਲੱਗ ਗਏ ਸੀ ਆ ਕੇ। ਠੀਕ ਹੈ ਜੀ, ਉਸ ਤੋਂ ਬਾਅਦ ਰੋਹਤਕ ਵਿੱਚ ਇਹਨਾਂ ਨੇ ਬਤੌਰ ਪ੍ਰਿੰਸੀਪਲ ਦੀ ਸੇਵਾ ਨਿਭਾਈ। ਹਾਂਜੀ ਰਾਜੇ, ਫਿਰ ਇਹਨਾਂ ਨੇ ਸਕੂਲੀ ਵਿੱਦਿਆ ਦੌਰਾਨ ਹੀ ਆਈ ਸੀ ਨੰਦਾ ਨਾਟਕੀ ਕਾਰਜ ਵਿੱਚ ਜੁੜਿਆ ਰਿਹਾ। ਮਤਲਬ ਜਦੋਂ ਸਕੂਲ ਵਿੱਚ ਪੜ੍ਹਦੇ ਸਨ ਉਸੇ ਟਾਈਮ ਇਹ ਨਾਟਕੀ ਕਾਰਜ ਵਿੱਚ ਜੁੜ ਗਏ ਸੀ ਤੇ ਉਹ 7ਵੀਂ 8ਵੀਂ ਜਮਾਤ ਵਿੱਚ ਪੜ੍ਹਦਾ ਸੀ ਜਦੋਂ ਉਹਨਾਂ ਨੇ ਇੱਕ ਸਮਾਗਮ ਵਿੱਚ ਸਿਕੰਦਰ ਤੇ ਡਾਕੂ ਦਾ ਛੋਟਾ ਜਿਹਾ ਨਾਟਕ ਅੰਗਰੇਜ਼ੀ ਵਿੱਚ ਦਿਖਾਇਆ ਗਿਆ। ਠੀਕ ਹੈ, ਇਸ ਵਿੱਚ ਕੀ ਹੈ, ਨੰਦਾ ਜੀ ਨੇ ਸਿਕੰਦਰ ਦਾ ਪਾਰਟ ਅਦਾ ਕੀਤਾ ਸੀ। ਠੀਕ ਹੈ ਰਾਜੇ, ਜਦੋਂ ਉਹਨਾਂ ਮਤਲਬ ਕਿ ਛੋਟੀ ਉਮਰ 'ਚ ਸੀਗੇ, ਉਹਨਾਂ ਨੂੰ ਉਦੋਂ ਹੀ ਨਾਟਕਾਂ ਦੀ ਲਗਨ ਲੱਗ ਗਈ ਸੀਗੀ ਤੇ ਉਹਨਾਂ ਨੇ ਪਹਿਲਾ ਨਾਟਕ ਕੀਤਾ ਸੀ, 7ਵੀਂ 8ਵੀਂ 'ਚ ਪੜ੍ਹਦੇ ਸੀ ਉਹ, ਸਿਕੰਦਰ ਤੇ ਡਾਕੂ, ਜੋ ਕਿ ਅੰਗਰੇਜ਼ੀ ਵਿੱਚ ਵਿਖਾਇਆ ਗਿਆ ਸੀ। ਉਹਦੇ ਵਿੱਚ ਉਹਨਾਂ ਨੇ ਕੀ ਆ ਸਿਕੰਦਰ ਦਾ ਰੋਲ ਅਦਾ ਕੀਤਾ ਸੀ। ਹਾਂਜੀ ਰਾਜੂ, ਉਸ ਤੋਂ ਬਾਅਦ ਸ਼੍ਰੀਮਤੀ ਨੋਰਾ ਰਿਚਰਡਸ ਜੋ ਕਿ ਦਿਆਲ ਸਿੰਘ ਕਾਲਜ ਦੇ ਪ੍ਰੋਫੈਸਰ ਫਿਲਿਪ ਅਰਨੈਸਟ ਰਿਚਰਡ ਦੀ ਪਤਨੀ ਸੀ, ਜੋ ਕਿ ਆਇਰਲੈਂਡ ਤੋਂ ਆਈ ਸੀ। ਤੇ ਰਿਚਰਡਸ, ਠੀਕ ਹੈ, ਜੱਜਾ ਲਾ ਲਿਓ ਰਾਜੇ, ਟਾਈਪਿੰਗ 'ਚ ਮਿਸਟੇਕ ਹੋ ਜਾਂਦੀ, ਉਹਦੇ ਲਈ ਮਾਫ ਕਰ ਦਿਆ ਕਰੋ। ਆਇਰਲੈਂਡ ਤੋਂ ਆਈ ਸੀ, ਠੀਕ ਹੈ ਰਾਜੇ। ਨੋਰਾ ਰਿਚਰਡਸ ਨੇ ਲਾਹੌਰ ਪਹੁੰਚ ਕੇ ਸਰਸਵਤੀ ਸਟੇਜ ਤੇ ਸੁਸਾਇਟੀ ਦੀ ਸਥਾਪਨਾ ਕੀਤੀ। ਮਤਲਬ ਉਹਨਾਂ ਨੇ ਲਾਹੌਰ ਆ ਕੇ ਸਟੇਜ ਦੀ ਸਥਾਪਨਾ ਕੀਤੀ ਇੱਥੇ, ਠੀਕ ਹੈ ਜੀ। ਇਸ ਸੁਸਾਇਟੀ ਦਾ ਮੰਤਵ ਵਿਦਿਆਰਥੀਆਂ ਨੂੰ ਸੁਦੇਸ਼ੀ ਭਾਸ਼ਾਵਾਂ ਵਿੱਚ ਨਾਟਕ ਲਿਖਣਾ ਤੇ ਖੇਡਣ ਲਈ ਤਿਆਰ ਕਰਨਾ ਸੀ। ਮਤਲਬ ਉਹਨਾਂ ਨੇ ਇਸ ਕਰਕੇ ਸਟੇਟ ਬਣਾਇਆ ਸੀਗਾ, ਸਟੇਜ ਦੀ ਸਥਾਪਨਾ ਕਰੀ ਸੀ ਤਾਂ ਕਿ ਉਹਨਾਂ ਨੂੰ ਜਿਹੜੀਆਂ ਸੁਦੇਸ਼ੀ, ਮਤਲਬ ਬਾਹਰਲੀਆਂ ਭਾਸ਼ਾਵਾਂ ਦੇ ਨਾਟਕ ਲਿਖਣ ਤੇ ਖੇਡਣ ਲਈ ਤਿਆਰ ਕਰਨਾ, ਠੀਕ ਹੈ ਰਾਜੇ। ਉਸ ਤੋਂ ਬਾਅਦ ਨੌਰਾ ਜੀ ਨੇ 1912 ਈਸਵੀ ਵਿੱਚ ਕੀ ਹੈ, ਨਾਟਕ ਮੁਕਾਬਲੇ ਦਾ ਐਲਾਨ ਕੀਤਾ, ਠੀਕ ਹੈ। ਇਹਨਾਂ ਮੁਕਾਬਲਿਆਂ ਵਿੱਚ ਭਾਗ ਲੈਣ ਵਾਲੇ ਵਿਦਿਆਰਥੀਆਂ ਨੂੰ ਨਾਟਕਾਂ ਦੇ ਵਿਸ਼ੇ ਦਾ ਦਾਇਰਾ ਸਮਕਾਲੀ ਸਮਾਜਿਕ ਜੀਵਨ ਨਾਲ ਸੰਬੰਧਿਤ ਰੱਖਣ ਦੀ ਹਦਾਇਤ ਦਿੱਤੀ ਗਈ, ਠੀਕ ਹੈ ਰਾਜੇ। ਉਹਨਾਂ ਨੇ ਪਹਿਲਾਂ ਕੀ ਹੈ, ਸਟੇਜ ਦੀ ਜਿਹੜੀ ਸੁਸਾਇਟੀ ਦੀ ਸਥਾਪਨਾ ਕੀਤੀ, ਕਿਹੜੀ ਸੀਗੀ ਉਹ? ਸਰਸਵਤੀ, ਠੀਕ ਹੈ। ਉਸ ਤੋਂ ਬਾਅਦ ਉਹਨਾਂ ਨੇ 1912 ਵਿੱਚ ਕੀ ਹੈ, ਨਾਟਕ ਮੁਕਾਬਲਿਆਂ ਦਾ ਐਲਾਨ ਕਰਤਾ। ਐਲਾਨ ਦੇ ਵਿੱਚ ਉਹਨਾਂ ਦੀ ਸ਼ਰਤ ਕੀ ਸੀ ਕਿ ਵਿਦਿਆਰਥੀਆਂ ਨੂੰ ਸਮਕਾਲੀ ਸਮਾਜਿਕ ਜੀਵਨ ਨਾਲ ਸੰਬੰਧਿਤ ਰੱਖਣ ਦੀ ਹਦਾਇਤ ਦਿੱਤੀ ਗਈ, ਠੀਕ ਹੈ ਜੀ। ਉਸ ਤੋਂ ਬਾਅਦ ਪਹਿਲੇ ਸਾਲ ਦੇ ਮੁਕਾਬਲੇ ਵਿੱਚ ਸ਼ਾਂਤੀ ਸਰੂਪ ਭੱਟਨਗਰ ਦਾ ਨਾਟਕ ਕਰਾਮਾਤ ਅਵਲ ਰਿਹਾ, ਠੀਕ ਹੈ ਰਾਜੇ। ਜਿਹੜਾ ਕਹਿੰਦੇ ਭੱਟਨਗਰ ਦਾ ਨਾਟਕ ਜਿਹੜਾ ਉਹਨਾਂ ਨੇ ਖੇਡਿਆ ਸੀ ਪਹਿਲੇ ਸਾਲ ਵਿੱਚ, ਉਹ ਅਵਲ ਰਹੇ। 1913 ਈਸਵੀ ਦੇ ਨਾਟਕ ਮੁਕਾਬਲੇ ਵਿੱਚ ਆਈ ਸੀ ਨੰਦਾ ਜੀ ਦਾ ਲਿਖਿਆ ਹੋਇਆ ਦੁਲਹਨ ਇਕਾਂਗੀ ਪਹਿਲੇ ਨੰਬਰ ਤੇ ਆਇਆ। ਹਾਂਜੀ, ਉਸ ਤੋਂ ਬਾਅਦ ਕਹਿੰਦੇ ਜਿਹੜੇ ਆਈ ਸੀ ਨੰਦਾ ਜੀ ਨੇ ਲਿਖਿਆ ਸੀ 1913 ਵਿੱਚ ਨਾਟਕ, ਉਹ ਪਹਿਲੇ ਨੰਬਰ ਤੇ ਆਇਆ। ਹਾਂਜੀ, ਇਹ ਇਕਾਂਗੀ ਨੂੰ ਦੁਲਹਨ ਵੀ ਕਿਹਾ ਜਾਂਦਾ ਤੇ ਸੁਹਾਗ ਵੀ ਇਹਦਾ ਨਾਮ ਲਿਆ ਜਾਂਦਾ, ਠੀਕ ਹੈ ਜੀ, ਦੋ ਨਾਮ ਇਹਦੇ ਨੇ, ਜੋ ਪਿੰਡ ਦੀ ਇੱਕ ਯਥਾਰਥਵਾਦੀ ਘਟਨਾ ਤੇ ਆਧਾਰਿਤ ਸੀ, ਠੀਕ ਹੈ ਰਾਜੇ। ਉਹਨਾਂ ਦਾ ਜਿਹੜਾ ਨਾਟਕ ਆ ਪਿੰਡ ਦੀ ਇੱਕ ਯਥਾਰਥਵਾਦੀ ਘਟਨਾ ਤੇ ਆਧਾਰਿਤ ਸੀਗਾ, ਠੀਕ ਹੈ ਜੀ। 1914 ਵਿੱਚ ਰਜਿੰਦਰ ਸਿੰਘ ਸਾਹਨੀ ਦਾ ਨਾਟਕ ਦੀਨੇ ਦੀ ਜੰਝ ਅਵਲ ਰਿਹਾ। 13 ਵਿੱਚ ਕਿਹਦਾ? ਆਈ ਸੀ ਨੰਦਾ ਦਾ, 14 ਵਿੱਚ ਰਜਿੰਦਰਾ ਦਾ ਤੇ ਪਹਿਲੇ ਸਾਲ ਵਿੱਚ ਕਿਹਦਾ ਸੀਗਾ? ਭੱਟਨਗਰ ਸ਼ਾਂਤੀ ਸਰੂਪ ਦਾ, ਠੀਕ ਹੈ ਜੀ। ਉਸ ਤੋਂ ਬਾਅਦ 1914 ਦੇ ਮੁਕਾਬਲੇ ਵਿੱਚ ਨੰਦਾ ਦਾ ਬੇਬੇ ਰਾਮ ਭਜਨ ਇਕਾਂਗੀ ਦੂਜੇ ਨੰਬਰ ਤੇ ਆਇਆ, ਠੀਕ ਹੈ। ਪਹਿਲੇ ਨੰਬਰ ਤੇ 14 ਤੇ ਆਇਆ ਦੀਨੇ ਦਾ, ਠੀਕ ਹੈ ਜੀ, ਦੀਨੇ ਦੀ ਜੰਝ ਵਾਲਾ ਅਵਲ ਰਿਹਾ ਤੇ ਫਿਰ ਦੂਸਰੇ ਨੰਬਰ ਤੇ ਇਹਨਾਂ ਦਾ ਬੇਬੇ ਰਾਮ ਭਜਨੀ, ਠੀਕ ਹੈ ਜੀ। 1928 ਵਿੱਚ ਹੀ ਨੰਦਾ ਨੇ ਸ਼ੇਕਸਪੀਅਰ ਦੇ ਪ੍ਰਸਿੱਧ ਨਾਟਕ ਮਰਚੈਂਟ ਆਫ ਵੀਨਸ ਨੂੰ ਆਧਾਰ ਬਣਾ ਕੇ ਪੰਜਾਬੀ ਵਿੱਚ ਸ਼ਾਮੂ ਸ਼ਾਹ ਸਿਰਲੇਖ ਹੇਠ ਇੱਕ ਨਾਟਕ ਲਿਖਿਆ, ਠੀਕ ਹੈ ਰਾਜੇ। ਉਹ ਕਹਿੰਦੇ 1928 ਵਿੱਚ ਇਹਨਾਂ ਨੇ ਜਿਹੜਾ ਸ਼ੇਕਸਪੀਅਰ ਦਾ ਲਿਖਿਆ ਹੋਇਆ ਨਾਟਕ ਹੈ ਮਰਚੈਂਟ ਆਫ ਵੀਨਸ ਨੂੰ ਆਧਾਰ ਬਣਾ ਕੇ ਸ਼ਾਮੂ ਸ਼ਾਹ ਸਿਰਲੇਖ ਹੇਠ ਲਿਖਿਆ, ਠੀਕ ਹੈ, ਨਾਟਕ। ਮਤਲਬ ਉਹਨਾਂ ਨੇ ਉਹਦੀ ਸਟੋਰੀ ਨੂੰ ਲੈ ਕੇ ਤੇ ਆਪਣਾ ਪੰਜਾਬੀ ਵਿੱਚ ਸ਼ਾਮੂ ਸ਼ਾਹ ਲਿਖਿਆ, ਠੀਕ ਹੈ, ਨਾਟਕ। ਹਾਂਜੀ, ਨੰਦਾ ਦਾ ਨਾਟ ਰਚਨਾਕਾਲ ਭਾਵੇਂ 1913 ਤੋਂ ਲੈ ਕੇ 1965 ਤੱਕ ਮੰਨਿਆ ਜਾਂਦਾ। ਕਹਿੰਦੇ ਜਿਹੜਾ ਉਹਨਾਂ ਦਾ ਨਾਟਕ ਕਾਲ ਆ, ਉਹਦਾ 1913 ਤੋਂ 1965 ਤੱਕ ਮੰਨਿਆ ਜਾਂਦਾ ਹੈ। ਪਰ ਕਹਿੰਦੇ ਡਾਕਟਰ ਗੁਰਚਰਨ ਸਿੰਘ ਨੇ ਆਪਣੀ ਪੁਸਤਕ ਈਸ਼ਵਰ ਚੰਦਰ ਨੰਦਾ ਇੱਕ ਅਧਿਐਨ ਵਿੱਚ ਨੰਦਾ ਦੀ ਨਾਟ ਰਚਨਾ ਬਾਰੇ ਇਸ ਪ੍ਰਕਾਰ ਲਿਖਿਆ। ਹਾਂਜੀ, ਪਰ ਉਹ ਕਹਿੰਦੇ ਜਿਹੜੇ ਡਾਕਟਰ ਗੁਰਚਰਨ ਸਿੰਘ ਜੀ, ਉਹਨਾਂ ਨੇ ਆਪਣੀ ਪੁਸਤਕਾਂ ਵਿੱਚ ਵੀ ਇਹਨਾਂ ਦੀਆਂ ਰਚਨਾਵਾਂ ਬਾਰੇ ਕੁਛ ਇਸ ਪ੍ਰਕਾਰ ਲਿਖਿਆ। ਹਾਂਜੀ, ਇਹਨਾਂ ਦੀਆਂ ਰਚਨਾਵਾਂ ਲਿਖੀਆਂ ਉਹਨਾਂ ਨੇ ਕਿਹੜੀ ਕਿਹੜੇ ਆ? ਹਾਂਜੀ, ਆਪਾਂ ਰਚਨਾਵਾਂ ਦੇਖ ਲੈਂਦੇ। ਪਹਿਲਾਂ ਇਹਨਾਂ ਦੇ ਪੂਰੇ ਨਾਟਕ ਕਿਹੜੇ ਆ ਰਾਜੇ? ਪਹਿਲਾਂ ਇਹਨਾਂ ਨੇ ਲਿਖਿਆ ਸੁਭੱਦਰਾ 1920 ਈਸਵੀ ਵਿੱਚ, ਇਹ ਵੀ ਇੱਕ ਪੂਰਾ ਨਾਟਕ ਹੈ। ਫਿਰ ਸ਼ਾਮੂ ਸ਼ਾਹ 1928, ਇਹ ਵੀ ਪੂਰਾ ਨਾਟਕ ਆ। ਵਰ ਘਰ ਤੇ ਲੀਲੀ ਦਾ ਵਿਆਹ 1930, ਇਹ ਵੀ ਪੂਰਾ ਨਾਟਕ ਆ ਰਾਜੇ। ਤੇ ਸੋਸ਼ਲ ਵਰਕਰ, ਠੀਕ ਹੈ, ਇਹ ਵੀ 1900, ਸੋਸ਼ਲ ਵਰਕਰ ਨਹੀਂ ਰਾਜੇ, ਇਹ ਸਰਕਲ ਹੈ ਇੱਥੇ, ਠੀਕ ਹੈ ਜੀ, ਮਾਫ ਕਰਨਾ ਉਹਦੇ ਲਈ। ਇਹ ਵੀ ਇਹਨਾਂ ਨੇ 1953 ਵਿੱਚ ਲਿਖਿਆ, ਠੀਕ ਹੈ ਰਾਜੇ। ਪੂਰੇ ਨਾਟਕ ਦਾ ਮਤਲਬ ਕਿ ਇਹ ਵੱਡੇ ਨਾਟਕ ਹੈ, ਠੀਕ ਹੈ ਰਾਜੇ, ਮਤਲਬ ਕਿ ਪੂਰਾ ਪੇਸ਼ ਕੀਤਾ ਗਿਆ ਇਹਦੇ ਵਿੱਚ ਸਾਰਾ। ਇੱਕ ਹੁੰਦੇ ਆਪਣੇ ਛੋਟੇ ਨਾਟਕ, ਪਰ ਇਹ ਇਹਨਾਂ ਦਾ ਕੀ ਆ, ਪੂਰੇ ਨਾਟਕ ਆ, ਠੀਕ ਹੈ ਜੀ। ਉਸ ਤੋਂ ਬਾਅਦ ਰਾਜੇ ਇਹਨਾਂ ਦੇ ਇਕਾਂਗੀ ਸੰਗ੍ਰਹਿ ਆ ਤਿੰਨ, ਜਿਹੜੇ ਕਿਹੜੇ ਕਿਹੜੇ ਆ ਰਾਜੇ? ਝਲਕਾਰੇ 1950, ਲਿਸ਼ਕਾਰੇ 1953 ਤੇ ਚਮਕਾਰੇ 1968। ਜਿਹੜਾ ਰਾਜੇ ਇਹਨਾਂ ਦਾ ਚਮਕਾਰੇ ਆ, ਠੀਕ ਹੈ, ਇਹ ਇਹਨਾਂ ਦੀ ਕੀ ਹੈ, ਮੌਤ ਤੋਂ ਬਾਅਦ ਛਾਪਿਆ ਗਿਆ, ਠੀਕ ਹੈ ਰਾਜੇ। ਇਹ ਕਿਹਨੇ ਛਾਪਿਆ ਸੀ? ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ ਪ੍ਰਕਾਸ਼ਿਤ ਕੀਤਾ ਸੀ। ਕਦੋਂ? ਇਹਨਾਂ ਦੀ ਮੌਤ ਤੋਂ ਬਾਅਦ। ਹਾਂਜੀ, ਇਸ ਵਿੱਚ ਕੁਝ ਰਚਨਾਵਾਂ ਦੇਸ਼ ਵੰਡ ਤੋਂ ਪਹਿਲਾਂ ਸਮੇਂ ਦੀਆਂ, ਠੀਕ ਹੈ ਰਾਜੇ। ਇਹਦੇ ਵਿੱਚ ਕੀ ਕਹਿੰਦੇ, ਦੇਸ਼ ਵੰਡ ਤੋਂ ਪਹਿਲਾਂ ਦੀਆਂ ਰਚਨਾਵਾਂ ਕਈ ਸ਼ਾਮਲ ਆ ਤੇ ਇਹਨਾਂ ਨੇ ਮੌਤ ਤੋਂ ਬਾਅਦ ਛਪਾਇਆ ਸੀ। ਕਿਹਨੇ? ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ ਪ੍ਰਕਾਸ਼ਿਤ ਕੀਤਾ ਸੀ, ਠੀਕ ਹੈ ਜੀ। ਨੰਦਾ ਦਾ ਆਖਰੀ ਪੂਰਾ ਨਾਟਕ ਸੋਸ਼ਲ ਸਰਕਲ ਹੈ, ਜੋ 1953 ਵਿੱਚ ਪ੍ਰਕਾਸ਼ਿਤ ਹੋਇਆ ਤੇ ਉਸ ਦਾ ਖਰੜਾ ਸ਼ਾਇਦ ਦੇਸ਼ ਵੰਡ ਤੋਂ ਪਹਿਲਾਂ ਤਿਆਰ ਕੀਤਾ ਗਿਆ। ਜਿਹੜਾ ਮਤਲਬ ਇਹਨਾਂ ਦਾ ਸੋਸ਼ਲ ਸਰਕਲ ਆ ਰਾਜੇ, ਪੂਰਾ ਨਾਟਕ ਆ, 1953 ਵਿੱਚ ਪ੍ਰਕਾਸ਼ਿਤ ਹੋਇਆ ਜਿਹੜਾ, ਇਹਨਾਂ ਦਾ ਆਖਰੀ ਨਾਟਕ ਸੀਗਾ, ਠੀਕ ਹੈ। ਖਰੜਾ ਮਤਲਬ ਵੀ ਇਹ ਇੱਦਾਂ ਦਾ ਤਿਆਰ ਕੀਤਾ ਗਿਆ ਜਿਹੜਾ ਵੀ ਦੇਸ਼ ਵੰਡ ਤੋਂ ਪਹਿਲਾਂ ਤਿਆਰ ਸੀ ਕੀਤਾ ਗਿਆ ਸੀ। ਇਹਦੇ ਬਾਰੇ ਮਤਲਬ ਲਿਖਿਆ, ਖਰੜਾ ਮਤਲਬ ਲਿਖਣਾ, ਲਿਖਿਆ ਗਿਆ ਦੇਸ਼ ਵੰਡ ਤੋਂ ਪਹਿਲਾਂ ਦਾ ਤੇ ਬਾਅਦ ਚ ਛਪਿਆ ਇਹ, ਠੀਕ ਹੈ, ਦੇਸ਼ ਵੰਡ ਤੋਂ ਬਾਅਦ ਰਾਜੇ। ਇਸ ਤੋਂ ਇਲਾਵਾ ਹੋਰ ਵੀ ਇਕਾਂਗੀਆਂ, ਠੀਕ ਹੈ ਰਾਜੇ, ਇਕਾਂਗੀਆਂ ਇੱਥੇ ਲਿਖਿਆ ਹੋਇਆ।
ਇਕਾਂਗੀਆਂ ਇਹਨਾਂ ਨੇ ਲਿਖੀਆਂ, ਠੀਕ ਹੈ ਰਾਜੇ, ਉਹ ਇਸ ਪ੍ਰਕਾਰ ਹਨ। ਹਾਂਜੀ ਰਾਜੇ, ਉਹ ਸੀ ਇਕਾਂਗੀ ਸੰਗ੍ਰਹਿ। ਇਕਾਂਗੀ ਸੰਗ੍ਰਹਿ ਦਾ ਮੀਨਸ ਹੁੰਦਾ ਵੀ ਪੂਰਾ ਲਿਖਿਆ ਹੋਇਆ, ਠੀਕ ਹੈ, ਇਕਾਂਗੀ ਸੰਗ੍ਰਹਿ। ਤੇ ਇਕਾਂਗੀਆਂ ਇਕੱਲੀਆਂ ਜਿਹੜਾ ਇਕਾਂਗੀ ਸੰਗ੍ਰਹਿ ਦੇ ਵਿੱਚ ਹੁੰਦੀਆਂ ਇਕਾਂਗੀਆਂ ਇੱਕ ਇੱਕ, ਠੀਕ ਹੈ, ਉਹਨਾਂ ਬਾਰੇ ਕਿਹੜੀਆਂ ਕਿਹੜੀਆਂ ਲਿਖੀਆਂ ਰਾਜੇ ਇਹਨਾਂ ਨੇ? ਦੁਲਹਨ ਜਾਂ ਇਹਨੂੰ ਸੁਹਾਗ ਬੋਲਦੇ ਆ, 1913 ਈਸਵੀ ਵਿੱਚ, ਬੇਬੇ ਰਾਮ ਭਜਨੀ 1914, ਡੂਮਣਾ 1929, ਮਾਂ ਦਾ ਡਿਪਟੀ 1929, ਜਿੰਨ ਲਿਖੀ ਰਾਜੇ 1932 ਤੇ ਬੇਈਮਾਨ 1961। ਉਸ ਤੋਂ ਇਲਾਵਾ ਰਾਜੇ ਇੱਕ ਇਹਨਾਂ ਦੀ ਹੈਗੀ ਹੈ ਚੋਰ ਕੌਣ, ਠੀਕ ਹੈ, ਉਹਦਾ ਸਾਨੂੰ ਵੀ ਦੱਸ ਦਾਂਗੇ ਤੁਹਾਨੂੰ। ਹਾਂਜੀ ਰਾਜੇ, ਇਸ ਤੋਂ ਇਲਾਵਾ ਇਹਨਾਂ ਨੇ ਤਿੰਨ ਹੋਰ ਇਕਾਂਗੀਆਂ ਲਿਖੀਆਂ। ਕਿਹੜੀ ਕਿਹੜੀ? ਹੇਰਾ ਫੇਰੀ, ਮੌਨਧਾਰੀ ਤੇ ਬਾਬੇ ਘੜੀਸੇ ਦੀ ਨਾਟਕ ਮੰਡਲੀ, ਠੀਕ ਹੈ। ਇਹ ਜਿਹੜੀਆਂ ਰਾਜੇ ਤਿੰਨੇ ਇਕਾਂਗੀਆਂ, ਇਹਨਾਂ ਤਿੰਨਾਂ ਇਕਾਂਗੀਆਂ ਦੀਆਂ ਮਿਤੀਆਂ ਹਾਲੇ ਤੱਕ ਅਨਿਸ਼ਚਿਤ ਆ, ਮਤਲਬ ਇਹਨਾਂ ਦੇ ਸੰਨ ਹਾਲੇ ਤੱਕ ਕਲੀਅਰ ਨਹੀਂ ਹੋਏ ਵੀ ਇਹਨਾਂ ਨੇ ਕਦੋਂ ਲਿਖੀਆਂ, ਠੀਕ ਹੈ ਰਾਜੇ। ਇਹਨਾਂ ਦੀਆਂ ਮਤਲਬ ਮਿਤੀਆਂ ਹਾਲੇ ਤੱਕ ਅਨਿਸ਼ਚਿਤ ਹੀ ਹੈ। ਨੰਦਾ ਦੀ ਸਮੁੱਚੀ ਨਾਟ ਰਚਨਾ ਦਾ ਅਧਿਐਨ ਕਰਨ ਤੋਂ ਪਤਾ ਲੱਗਦਾ ਹੈ ਕਿ ਨੰਦਾ ਦੀ ਦਿਲਚਸਪੀ ਕੇਵਲ ਸਮਕਾਲੀ ਜੀਵਨ ਨੂੰ ਪੇਸ਼ ਕਰਨਾ ਹੀ ਸੀ। ਮਤਲਬ ਉਹ ਕਹਿੰਦੇ ਵੀ ਉਹਨਾਂ ਦੀਆਂ ਜਿੰਨੀਆਂ ਵੀ ਆਪਾਂ ਰਚਨਾਵਾਂ ਪੜ੍ਹਦੇ ਹਾਂ, ਸਾਰਿਆਂ ਵਿੱਚ ਕੀ ਹੈ, ਸਮਕਾਲੀ ਜੀਵਨ ਨੂੰ ਲੈ ਕੇ ਹੀ ਲਿਖਿਆ ਉਹਨਾਂ ਨੇ, ਪੇਸ਼ ਕੀਤਾ, ਠੀਕ ਹੈ। ਉਸਨੇ ਕਈ ਇਤਿਹਾਸਿਕ ਜਾਂ ਮਿਥਿਹਾਸਿਕ ਨਾਟਕ ਨਹੀਂ ਲਿਖੇ ਤੇ ਨਾ ਹੀ ਪੁਰਾਤਨ ਪਰੰਪਰਾਵਾਂ ਵਿੱਚ ਕਿਸੇ ਪ੍ਰਕਾਰ ਦੀ ਸਮੱਗਰੀ ਨੂੰ ਲੈ ਕੇ ਨਾਟਕ ਦੀ ਰਚਨਾ ਕੀਤੀ ਹੈ। ਰਾਜੇ ਉਹ ਕਹਿੰਦੇ ਆ ਵੀ ਇਹਨਾਂ ਦੇ ਵਿੱਚ ਕੋਈ ਇਤਿਹਾਸਿਕ ਜਾਂ ਮਿਥਿਹਾਸਿਕ ਨਾਟਕ ਨਹੀਂ ਲਿਖਿਆ, ਠੀਕ ਹੈ, ਵੀ ਨਾ ਹੀ ਕੋਈ ਪਰੰਪਰਾ ਨੂੰ ਪੁਰਾਤਨ ਜਿਹੜੀਆਂ ਹੁੰਦੀਆਂ ਆਪਣੀਆਂ ਉਹ ਸਮੱਗਰੀ ਲੈ ਕੇ ਨਾਟਕ ਦੀ ਰਚਨਾ ਕੀਤੀ ਹੈ, ਠੀਕ ਹੈ ਜੀ। ਨੰਦਾ ਨੇ ਆਪਣੇ ਨਾਟਕੀ ਜੀਵਨ ਦਾ ਸਫ਼ਰ ਇਕਾਂਗੀ ਰਚਨਾ ਨਾਲ ਆਰੰਭ ਕੀਤਾ ਸੀ, ਠੀਕ ਹੈ। ਉਹ ਕਹਿੰਦੇ ਵੀ ਇਹਨਾਂ ਨੇ ਆਪਣੇ ਜੀਵਨ ਦਾ ਆਰੰਭ ਇਕਾਂਗੀ ਦੀ ਰਚਨਾ ਨਾਲ ਆਰੰਭ ਕੀਤਾ ਸੀ, ਠੀਕ ਹੈ ਰਾਜੇ। 1914 ਵਿੱਚ ਮੰਚ ਉੱਪਰ ਪੇਸ਼ ਕੀਤਾ, ਮਤਲਬ ਉਹਨਾਂ ਨੇ ਇਕਾਂਗੀ ਨਾਲ ਆਪਣਾ ਸਫ਼ਰ ਸ਼ੁਰੂ ਕੀਤਾ ਤੇ ਉਹਨਾਂ ਨੇ ਸਟੇਜ ਤੇ ਕਦੋਂ ਪੇਸ਼ ਕੀਤਾ? 1914 ਵਿੱਚ, ਮੰਚ ਜਾਂ ਸਟੇਜ ਜਿਹਨੂੰ ਬੋਲਦੇ ਹਾਂ ਆਪਾਂ। ਦੁਲਹਨ ਇਕਾਂਗੀ ਵਿੱਚ ਉਸਨੇ ਸਮੇਂ ਦੇ ਪ੍ਰਮੁੱਖ ਵਿਸ਼ੇ ਨੂੰ ਨਾਟਕੀ ਤਣਾਅ ਵਿੱਚ ਪੇਸ਼ ਕੀਤਾ ਹੈ। ਨੰਦਾ ਨੇ ਇਸ ਇਕਾਂਗੀ ਵਿੱਚ ਸਾਡੇ ਸਮਾਜਿਕ ਜੀਵਨ ਦੀ ਅਜਿਹੀ ਝਾਕੀ ਪੇਸ਼ ਕੀਤੀ ਹੈ ਕਿ ਜਿਸ ਨੂੰ ਵੇਖ ਕੇ ਦਰਸ਼ਕ ਵੀ ਹੈਰਾਨ ਹੋ ਜਾਂਦੇ ਆ। ਰਾਜੇ ਉਹ ਕਹਿੰਦੇ ਜਿਹੜੀ ਇਹਨਾਂ ਦੀ ਦੁਲਹਨ ਇਕਾਂਗੀ ਹੈ ਨਾ, ਉਹਦੇ ਵਿੱਚ ਉਹਨਾਂ ਨੇ ਇਸ ਤਰ੍ਹਾਂ ਦਾ ਵਿਸ਼ਾ ਪੇਸ਼ ਕੀਤਾ ਵੀ ਜਿਹਨੂੰ ਇਹਦੇ ਵਿੱਚ ਦੇਖ ਕੇ ਜਿਹੜੇ ਦਰਸ਼ਕ ਆ ਉਹ ਵੀ ਝਾਕੀ ਨੂੰ ਵੇਖ ਕੇ ਹੈਰਾਨ ਹੋ ਜਾਂਦੇ ਆ। ਹਾਂਜੀ, ਇਹਦੇ ਵਿੱਚ ਕੀ ਉਹਨਾਂ ਨੇ ਲਿਖਿਆ? ਉਹਨਾਂ ਨੇ ਇਸ ਇਕਾਂਗੀ ਵਿੱਚ ਅਣਜੋੜ ਵਿਆਹ ਦੀ ਸਮੱਸਿਆ ਨੂੰ ਲਿਆ। ਅਣਜੋੜ ਵਿਆਹ ਆਏਗਾ ਰਾਜੇ ਇੱਥੇ, ਵਿਆਹ ਦੀ ਸਮੱਸਿਆ ਨੂੰ ਲਿਆ ਗਿਆ। ਹਾਂਜੀ ਰਾਜੇ, ਅਣਜੋੜ ਵਿਆਹ ਦੀ ਸਮੱਸਿਆ ਕੀ ਹੁੰਦੀ ਹੈ? ਮਤਲਬ ਕਈ ਵਾਰੀ ਆਪਣੇ ਘਰ ਦੇ ਜਿਹੜੇ ਮੰਨ ਕੇ ਚੱਲੋ ਕੁੜੀਆਂ ਦਾ ਵਿਆਹ ਉਹਦੀ ਉਮਰ ਤੋਂ ਜ਼ਿਆਦਾ ਵੱਡੇ ਨਾਲ ਕਰ ਦਿੰਦੇ ਆ, ਠੀਕ ਹੈ, ਵੀ ਜ਼ਿਆਦਾ ਵੱਡੇ ਵਿਅਕਤੀ ਨਾਲ ਕਰ ਦਿੰਦੇ ਆ ਜਾਂ ਉਹਦੀ ਉਮਰ ਤੋਂ ਜ਼ਿਆਦਾ ਛੋਟੇ ਨਾਲ ਕਰ ਦਿੰਦੇ ਆ, ਜਾਂ ਮਤਲਬ ਉਹਦੀ ਬਿਨਾਂ ਮਰਜ਼ੀ ਤੋਂ ਮੁਤਾਬਕ ਕਰਦੇ ਤੇ ਜਿਹਦੇ ਕਾਰਨ ਉਹਨਾਂ ਦੇ ਵਿਆਹ ਦੇ ਰਿਸ਼ਤਿਆਂ ਵਿੱਚ ਸਮੱਸਿਆਵਾਂ ਪੈਦਾ ਹੋਈਆਂ ਰਹਿੰਦੀਆਂ ਤੇ ਉਹਨਾਂ ਵਿਚਕਾਰ ਝਗੜੇ ਵਗੈਰਾ ਹੋਏ ਰਹਿੰਦੇ ਆ ਤੇ ਮਤਲਬ ਉਹਨਾਂ ਦੀ ਆਪਸ ਵਿੱਚ ਬਣਦੀ ਨਹੀਂ। ਇੱਦਾਂ ਦੀ ਪ੍ਰੋਬਲਮ ਨੂੰ ਉਹਨਾਂ ਨੇ ਇਸ ਇਕਾਂਗੀ ਵਿੱਚ ਪੇਸ਼ ਕੀਤਾ, ਮਤਲਬ ਸਮੱਸਿਆ ਨੂੰ ਪੇਸ਼ ਕੀਤਾ। ਉਸ ਤੋਂ ਬਾਅਦ ਰਾਜੇ ਇਹਨਾਂ ਦਾ ਬੇਬੇ ਰਾਮ ਭਜਨੀ ਨਾਟਕ ਦਾ ਵਿਸ਼ਾ ਵੇਖ ਲੈਂਦੇ ਆਪਾਂ। ਇਸ ਵਿੱਚ ਵੀ ਸਮਾਜਿਕ ਜੀਵਨ ਦੇ ਇੱਕ ਮਹੱਤਵਪੂਰਨ ਪੱਖ ਨੂੰ ਪੇਸ਼ ਕੀਤਾ ਗਿਆ ਹੈ। ਠੀਕ ਹੈ ਰਾਜੇ, ਇਹਦੇ ਵਿੱਚ ਜੇ ਆਪਾਂ ਇਹਦੇ ਉੱਪਰੀ ਨਜ਼ਰੇ ਵੇਖੀਏ ਤੇ ਇਸ ਵਿਚਲੀਆਂ ਸਮੱਸਿਆਵਾਂ ਨੂੰ ਦਾਨ ਪੁੰਨ ਦੀ ਸਮੱਸਿਆ ਲੱਗਦੀ ਹੈ। ਮਤਲਬ ਜੇ ਆਪਾਂ ਵੀ ਇਹ ਬਾਹਰਲੀ ਨਜ਼ਰ ਨਾਲ, ਉੱਪਰਲੀ ਨਜ਼ਰ ਨਾਲ ਦੇਖੀਏ ਤਾਂ ਇਹ ਕੀ ਹੈ, ਦਾਨ ਪੁੰਨ ਦੀ ਸਮੱਸਿਆ ਲੱਗਦੀ ਹੈ ਅਤੇ ਦਾਨ ਪੁੰਨ ਉਹਨਾਂ ਨੂੰ ਕੀ ਹੈ, ਪੁਰਾਣਾ ਸੰਕਲਪ ਸਮਝਿਆ ਗਿਆ ਹੈ। ਠੀਕ ਹੈ ਰਾਜੇ, ਉਸ ਤੋਂ ਬਾਅਦ ਇਹਨਾਂ ਦਾ ਸੁਭੱਦਰਾ ਨਾਟਕ। ਸੁਭੱਦਰਾ ਨਾਟਕ ਵਿੱਚ ਕੀ ਹੈ ਰਾਜੇ, ਵਿਧਵਾ ਵਿਆਹ ਸਮੱਸਿਆ ਨਾਲ ਸੰਬੰਧਿਤ ਹੈ। ਇਸ ਦਾ ਨਾਟਕ ਦਾ ਕਥਾਨਕ ਕੀ ਹੈ, ਪੇਂਡੂ ਹੈ। ਵਿਧਵਾ ਵਿਆਹ ਮਤਲਬ ਉਹ ਕਹਿੰਦੇ ਵੀ ਵਿਧਵਾ ਨੂੰ ਵਿਆਹ ਕਰਵਾਉਣ ਦੀ ਦੁਬਾਰਾ ਅਨੁਮਤੀ ਨਹੀਂ ਦਿੱਤੀ ਜਾਂਦੀ ਇਹਦੇ ਵਿੱਚ, ਤੇ ਉਹਦੇ ਬਾਰੇ ਸਾਰੇ ਇਹਨਾਂ ਨੇ ਸਮੱਸਿਆ ਨੂੰ ਪੇਸ਼ ਕੀਤਾ ਤੇ ਇਹ ਕੀ ਇੱਕ ਪੇਂਡੂ ਨਾਟਕ ਹੈ। ਉਹ ਤੋਂ ਬਾਅਦ ਰਾਜੇ ਵਰ ਘਰ ਜਾਂ ਲੇਲੀ ਦਾ ਵਿਆਹ, ਠੀਕ ਹੈ, ਇਸ ਵਿੱਚ ਇੱਕ ਸ਼ਹਿਰੀ ਜੀਵਨ ਨੂੰ ਪੇਸ਼ ਕੀਤਾ ਗਿਆ। ਸ਼ਹਿਰਾਂ ਵਿੱਚ ਪੂੰਜੀਵਾਦੀ ਸਮਾਜਿਕ ਪ੍ਰਬੰਧ ਦੇ ਅਧੀਨ ਕੁਝ ਪਰਿਵਾਰ ਨਵੀਂ ਕਿਸਮ ਦੇ ਕਾਰੋਬਾਰ ਨੂੰ ਅਪਣਾ ਕੇ ਵਿੱਦਿਆ ਪ੍ਰਾਪਤ ਕਰਕੇ ਪੱਛਮੀ ਢੰਗ ਦੇ ਜੀਵਨ ਨੂੰ ਵਧੇਰੇ ਤਰਜੀਹ ਦਿੰਦੇ ਹੋਏ ਆਪਣੇ ਵਿਰਸੇ ਨਾਲੋਂ ਟੁੱਟ ਜਾਂਦੇ ਆ। ਮਤਲਬ ਕੀ ਹੈ, ਕਹਿੰਦੇ ਵੀ ਸ਼ਹਿਰ ਦੇ ਜੀਵਨ ਨੂੰ ਪੇਸ਼ ਕਰਦੇ ਆ। ਉਹ ਕਹਿੰਦੇ ਜਿਹੜੇ ਸ਼ਹਿਰਾਂ ਦੇ ਲੋਕ ਹੁੰਦੇ ਆ, ਠੀਕ ਆ, ਉਹ ਆਪਣੇ ਕਾਰੋਬਾਰ ਨੂੰ ਵੀ ਵਧੀਆ ਵਿੱਦਿਆ ਲੈ ਕੇ ਵੀ ਮਤਲਬ ਵਧੀਆ ਪੜ੍ਹ ਲਿਖ ਕੇ ਕਾਰੋਬਾਰ ਨੂੰ ਨਵੇਂ ਤਰੀਕੇ ਨਾਲ ਸ਼ੁਰੂ ਕਰਦੇ ਆ, ਮਤਲਬ ਆਪਦਾ ਬਿਜ਼ਨਸ ਕੋਈ ਸ਼ੁਰੂ ਕਰਦੇ ਆ ਤੇ ਉਹਨੂੰ ਆਪਣੇ ਜੀਵਨ ਨੂੰ ਬਾਅਦ ਵਿੱਚ ਉਹ ਕੀ ਹੈ, ਪੱਛਮੀ ਢੰਗ ਨਾਲ ਜਿਉਣ ਲਈ ਤਰਤੀਬ ਦਿੰਦੇ ਆ ਤੇ ਉਹ ਆਪਣੇ ਵਿਰਸੇ ਨਾਲੋਂ ਕੀ ਹੈ, ਟੁੱਟ ਜਾਂਦੇ ਆ। ਉਸ ਤੋਂ ਬਾਅਦ ਰਾਜੇ ਮਾਂ ਦਾ ਡਿਪਟੀ, ਇਸ ਵਿੱਚ ਪਿੰਡ ਪਰਿਵਾਰ ਦੀ ਤਸਵੀਰ ਨੂੰ ਚਿਤਾਰਿਆ ਗਿਆ ਹੈ। ਮਤਲਬ ਕਿ ਇਹਦੇ ਵਿੱਚ ਕੀ ਪਿੰਡ ਦੀ ਤਸਵੀਰ ਨੂੰ ਚਿਤਾਰਿਆ ਗਿਆ, ਜੋ ਬਦਲ ਰਹੇ ਸਮਾਜਿਕ ਤੇ ਰਾਜਨੀਤਿਕ ਪ੍ਰਬੰਧ ਵਿੱਚ ਆਏ ਆਪਣੇ ਪੁੱਤਰ ਨੂੰ ਪੜ੍ਹਾ ਲਿਖਾ ਕੇ ਕਿਤੇ ਚੰਗੇ ਅਹੁਦੇ ਉੱਤੇ ਲੱਗਿਆ ਦੇਖਣਾ ਚਾਹੁੰਦੇ ਆ। ਮਾਂ ਦਾ ਡਿਪਟੀ ਤੋਂ ਮੀਨਜ਼ ਮਤਲਬ ਕਿ ਇੱਕ ਮਾਂ ਪਿਓ ਦੀ ਇੱਛਾ ਵੀ ਉਹ ਆਪਣੇ ਪੁੱਤਰ ਨੂੰ ਪੜ੍ਹਾ ਕੇ ਕਿਸੇ ਵਧੀਆ ਨੌਕਰੀ 'ਤੇ ਲਾਉਣਾ ਚਾਹੁੰਦੇ ਆ। ਠੀਕ ਹੈ ਰਾਜੇ, ਇਹਦੇ ਵਿੱਚ ਕੀ ਸਮਾਜਿਕ ਤੇ ਰਾਜਨੀਤਿਕ ਪ੍ਰਬੰਧ ਵੀ ਆਏ ਆ। ਠੀਕ ਹੈ, ਉਸ ਤੋਂ ਬਾਅਦ ਰਾਜੇ ਇਹਨਾਂ ਦੀ ਇਕਾਂਗੀ ਜਿੰਨ, ਪੇਂਡੂ ਜੀਵਨ ਹੈ, ਇਹਦੇ ਵਿੱਚ ਪੇਂਡੂ ਜੀਵਨ ਬਾਰੇ ਲਿਖਿਆ ਗਿਆ। ਇਸ ਨਾਟਕ ਵਿੱਚ ਕੀ ਹੈ, ਪੇਂਡੂ ਜੀਵਨ ਵਿੱਚ ਪ੍ਰਚਲਿਤ ਅੰਧ ਵਿਸ਼ਵਾਸਾਂ ਤੇ ਵਹਿਮਾਂ ਭਰਮਾਂ ਦੀ ਤਸਵੀਰ ਨੂੰ ਪੇਸ਼ ਕੀਤਾ ਗਿਆ। ਹਾਂਜੀ ਰਾਜੇ, ਜਿੰਨ ਕਹਾਣੀ ਤੋਂ ਹੀ ਨਾਮ ਪਤਾ ਲੱਗਦਾ ਆਪਾਂ ਨੂੰ ਇਕਾਂਗੀ ਤੋਂ ਵੀ ਕੀ ਹੋ ਸਕਦਾ ਇਹਦੇ ਵਿੱਚ। ਮਤਲਬ ਕਿ ਉਹ ਕਹਿ ਰਿਹਾ ਵੀ ਇਹ ਪਿੰਡ ਦੀ ਕਹਾਣੀ ਇੱਕ ਇਕਾਂਗੀ ਹੈ, ਪਿੰਡ ਬਾਰੇ ਇਕਾਂਗੀ ਲਿਖੀ ਗਈ ਹੈ, ਜਿਹਦੇ ਵਿੱਚ ਕਿ ਲੋਕ ਵਰਮਾਂ ਵਹਿਮਾਂ ਵਿੱਚ ਫਸੇ ਰਹਿੰਦੇ ਆ ਤੇ ਅੰਧ ਵਿਸ਼ਵਾਸਾਂ ਨੂੰ ਮੰਨਦੇ ਰਹਿੰਦੇ ਆ। ਠੀਕ ਹੈ ਜੀ। ਬੇਈਮਾਨ ਰਾਜੇ, ਇਸ ਵਿੱਚ ਕੀ ਆਰਥਿਕ ਸਮੱਸਿਆਵਾਂ ਦਾ ਪ੍ਰਗਟਾਵਾ ਤੇ ਸ਼ਹਿਰੀ ਜੀਵਨ ਬਾਰੇ ਦੱਸਿਆ ਗਿਆ। ਹਾਂਜੀ ਰਾਜੇ, ਇਹਦੇ ਵਿੱਚ ਕੀ ਆ, ਉਹ ਕਹਿੰਦੇ ਵੀ ਵਿਅਕਤੀ ਆਪਣੀ ਆਰਥਿਕ ਸਮੱਸਿਆਵਾਂ ਦਾ ਪ੍ਰਗਟਾਵਾ ਕਰਦਾ, ਮਤਲਬ ਉਹ ਆਪਣੀਆਂ ਨਿੱਜੀ ਲੋੜਾਂ ਨੂੰ ਪੂਰਾ ਨਹੀਂ ਕਰ ਸਕਦਾ ਤੇ ਉਹ ਸ਼ਹਿਰੀ ਜੀਵਨ ਬਾਰੇ ਵੀ ਨਹੀਂ ਸੋਚ ਸਕਦਾ, ਉਹਦੇ ਬਾਰੇ ਵੀ ਦੱਸਿਆ। ਠੀਕ ਹੈ ਰਾਜੇ।
ਚੋਰ ਕੌਣ? ਹਾਂਜੀ ਰਾਜੇ, ਇਸ ਵਿੱਚ ਕੀ ਇੱਕ ਅਜਿਹੀ ਸਥਿਤੀ ਨੂੰ ਪੇਸ਼ ਕੀਤਾ ਗਿਆ ਜਿੱਥੇ ਨਵੀਂ ਤੇ ਪੁਰਾਣੀ ਪੀੜ੍ਹੀ ਦੀ ਸੋਚ ਦਾ ਪਾੜਾ ਪ੍ਰਗਟ ਹੁੰਦਾ ਹੈ। ਚੋਰੀ ਦੀ ਘਟਨਾ ਨੂੰ ਤਾਂ ਕੇਵਲ ਇਸ ਸੋਚ ਨੂੰ ਪ੍ਰਗਟ ਕਰਨ ਦਾ ਆਧਾਰ ਬਣਾਇਆ ਗਿਆ। ਠੀਕ ਹੈ ਰਾਜੇ, ਮਤਲਬ ਉਹ ਕਹਿੰਦੇ ਇਹਦੇ ਵਿੱਚ ਨਵੀਂ ਤੇ ਪੁਰਾਣੀ ਪੀੜ੍ਹੀ ਦੀ ਸੋਚ ਦੀ ਗੱਲ ਕੀਤੀ ਗਈ ਹੈ। ਚੋਰੀ ਦੀ ਘਟਨਾ ਦਾ ਬਸ ਸਿਰਫ ਇੱਕ ਉਹਦਾ ਕੀ ਆਧਾਰ ਬਣਾਇਆ ਗਿਆ ਉਹਨਾਂ ਨੂੰ ਪ੍ਰਗਟ ਕਰਨ ਵਾਸਤੇ ਉਹਨਾਂ ਦੀ ਸੋਚ ਨੂੰ। ਹੇਰਾ ਫੇਰੀ ਰਾਜੇ, ਇਹਦੇ ਵਿੱਚ ਕੀ ਹੈ? ਸ਼ਹਿਰੀ ਜੀਵਨ ਵਿੱਚ ਇੱਕ ਮਾਲਕ ਮਕਾਨ ਤੇ ਕਿਰਾਏਦਾਰ ਵਿੱਚ ਵੱਧ ਰਹੇ ਤਣਾਅ ਨੂੰ ਪੇਸ਼ ਕੀਤਾ ਗਿਆ। ਠੀਕ ਹੈ ਜੀ, ਇਹਦੇ ਵਿੱਚ ਉਹ ਕੀ ਕਹਿੰਦੇ ਆ, ਇੱਕ ਮਾਲਕ ਮਕਾਨ ਜਿਹੜਾ ਮਕਾਨ ਦਾ ਮਾਲਕ ਆ ਉਹਦੇ ਬਾਰੇ ਤੇ ਜਿਹੜਾ ਕਿਰਾਏਦਾਰ ਆ ਤੇ ਉਹਨਾਂ ਵਿਚਕਾਰ ਜਿਹੜੀ ਤਣਾਅ ਵੱਧਦੀ ਹੈ, ਠੀਕ ਹੈ, ਉਹਨਾਂ ਨੂੰ ਪੇਸ਼ ਕੀਤਾ ਗਿਆ। ਇਹ ਕੀ ਹੈ ਰਾਜੇ? ਕਹਿੰਦੇ ਈਸ਼ਵਰ ਚੰਦਰ ਨੰਦਾ ਜੀ ਇੱਕ ਸੁਖਾਂਤਕ ਨਾਟਕਕਾਰ ਆ। ਮਤਲਬ ਸੁਖਾਂਤਕ ਤੋਂ ਰਾਜੇ ਮਤਲਬ ਇਹਨਾਂ ਨੇ ਕਿਸੇ ਇਕਾਂਗੀ ਦਾ ਕੀ ਆ ਐਂਡ ਆ ਜਿਹੜਾ ਵੀ ਸੁਖੀ ਤਰੀਕੇ ਨਾਲ, ਮਤਲਬ ਸੁੱਖ ਨੂੰ ਲੈ ਕੇ ਕੀਤਾ ਗਿਆ, ਵੀ ਵਧੀਆ ਢੰਗ ਨਾਲ ਉਹਦਾ ਐਂਡ ਕੀਤਾ, ਵੀ ਸੁਖਾਂਤਕ ਐਂਡ ਹੁੰਦਾ ਉਹਦਾ, ਮਤਲਬ ਕੋਈ ਦੁਖਾਂਤਕ ਐਂਡ ਨਹੀਂ ਹੁੰਦਾ। ਵੀ ਮਤਲਬ ਜਿਵੇਂ ਆਪਾਂ ਸ਼ੁਰੂ ਤੋਂ ਦੇਖਦੇ ਹਾਂ ਕਹਾਣੀ ਦੇ ਵਿੱਚ, ਵੀ ਆਪਾਂ ਦੇਖਦੇ ਹਾਂ ਵੀ ਸ਼ੁਰੂ ਤੋਂ ਕਹਾਣੀ ਦੁਖਿਆਈ ਨਾਲ ਚੱਲਦੀ ਹੈ ਅਤੇ ਐਂਡ ਵੀ ਉਹਦਾ ਦੁਖਿਆਈ ਨਾਲ ਹੀ ਖਤਮ ਹੁੰਦਾ। ਪਰ ਇੱਦਾਂ ਨਹੀਂ ਰਾਜੇ, ਇਹਨਾਂ ਨੇ ਸਟਾਰਟਿੰਗ ਕਿਤੇ ਹੋਰ ਕੀਤੀ ਹੈ, ਵੀ ਮਤਲਬ ਸਟਾਰਟਿੰਗ 'ਚ ਦੁਖਾਂਤ ਦਿਖਾਇਆ ਅਤੇ ਇਹਨਾਂ ਦਾ ਐਂਡ ਕੀ ਹੈ, ਸੁਖਾਂਤਕ ਹੁੰਦਾ, ਮਤਲਬ ਕਿ ਵਧੀਆ ਹੁੰਦਾ। ਹਾਂਜੀ ਰਾਜੇ, ਇਹ ਸੀਗੇ ਆਪਣੇ ਈਸ਼ਵਰ ਚੰਦਰ ਨੰਦਾ ਜੀ। ਹਾਂਜੀ, ਜਿੱਥੋਂ ਰਾਜੇ ਕਿਸੇ ਨੂੰ ਨਾ ਸਮਝ ਆਈ ਹੋਏ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ। ਤੇ ਰਾਜੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ ਰਾਜੇ। ਹਾਂਜੀ, ਕੱਲ੍ਹ ਆਪਾਂ ਪਾਇਆ ਸੀਗਾ ਵੀ ਲਾਈਵ ਨੋਟੀਫਿਕੇਸ਼ਨ ਲਾਵਾਂਗੇ ਆਪਾਂ ਕਲਾਸ, ਉਹ ਰਾਜੇ ਕੁਛ ਇਸ਼ੂਜ਼ ਹੋਣ ਕਰਕੇ ਆਪਣੇ ਤੋਂ ਲਾਈਵ ਨਹੀਂ ਹੋਇਆ ਗਿਆ ਤੇ ਉਹਦੇ ਲਈ ਮੈਨੂੰ ਮਾਫ ਕਰਨਾ। ਸਾਰੇ ਬੱਚਿਆਂ ਨੇ ਵੇਟ ਕੀਤੀ ਹੋਣੀ ਹੈ, ਕੱਲ੍ਹ ਲੈਕਚਰ ਕੋਈ ਵੀ ਨਹੀਂ ਪਾਇਆ ਗਿਆ ਤੇ ਰਾਜੇ ਉਹਦੇ ਲਈ ਮਾਫ ਕਰ ਦਿਆ ਕਰੋ। ਕਈ ਵਾਰੀ ਕੁਛ ਇਸ਼ੂਜ਼ ਹੋ ਜਾਂਦੇ ਜਿਹਦੇ ਕਰਕੇ ਕਲਾਸ ਨਹੀਂ ਲੱਗਦੀ। ਤੇ ਪਲੀਜ਼ ਤੁਸੀਂ ਵਿਸ਼ਵਾਸ ਰੱਖੋ ਮੇਰੇ ਤੇ, ਮੈਂ ਤੁਹਾਨੂੰ ਸਾਰਾ ਸਿਲੇਬਸ ਕੰਪਲੀਟ ਕਰਵਾਉਂਗੀ ਆਪਣਾ ਵਧੀਆ ਢੰਗ ਨਾਲ। ਤੇ ਧੰਨਵਾਦ ਰਾਜੇ ਸਾਰਿਆਂ ਦਾ।